ਮੋਹਾਲੀ ਪੁਲਿਸ ਨੂੰ ਸੁਬਹ ਲਈ ਕਬੱਡੀ ਕਾਂਜਾਬੀ ਹਸਲ ਹੋਈ ਜਿਸ ਪੁਲਿਸ ਨੇ ਸਾਊਥ ਅਫਰੀਕਾ ਦੇ ਇੱਕ ਵਿਅਕਤੀ ਨੂੰ ਖੜ ਦੇ ਵਿੱਚੋਂ ਗ੍ਰਿਫਤਾਰ ਕੀਤਾ ਇਸ ਦੇ ਕੋਲੋਂ ਦੱਸਿਆ ਕਿ 540 ਗ੍ਰਾਮ ਕੋਕੀਨ ਬਰਾਮਦ ਹੋਈ ਹੈ ਡਿਜੀਟਲ ਕੰਡਾ ਛੋਟੀ ਵੱਡੀਆਂ ਲਫਾਪੀਆਂ ਤੇ ਨਾਲ ਇੱਕ ਸਟੀਲ ਦਾ ਚਮਚ ਵੀ ਬਰਾਮਦ ਹੋਇਆ ਤੇ 10000 ਰੁਪਿਆ ਡਰਗ ਮਨੀ ਬਰਾਮਦ ਹੋਈ ਹੈ ਪੁਲਿਸ ਵੱਲੋਂ ਦੱਸਿਆ ਗਿਆ ਕਿ ਇਸ ਵਿਅਕਤੀ ਕੋਲੋਂ ਨਾ ਤਾਂ ਪਾਸਪੋਰਟ ਹੈ ਨਾ ਹੀ ਇਸ ਦੇ ਕੋਲ ਹੁਣ ਇੰਡੀਆ ਦੇ ਵਿੱਚ ਰਹਿਣ ਲਈ ਵੀਜ਼ਾ ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਕਾਰਵਾਈ ਕੀਤੀ ਹੈ ਤਸਵੀਰਾਂ ਤੁਸੀਂ ਦੇ ਸਕਦੇ ਹੋ ਕਿ ਇਹ ਦੱਸਿਆ ਜਾ ਰਿਹਾ ਕਿ ਜੋ 540 ਗ੍ਰਾਮ ਕੋਕੀਨ ਹੈ ਉਸ ਦੀ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੀਮਤ 5 ਤੋਂ 6 ਕਰੋੜ ਰੁਪਈਆ ਹੈ ਜਿਸ ਨੂੰ ਲੈ ਕੇ ਪੁਲਿਸ ਨੇ ਇਹ ਦਾਅਵਾ ਕੀਤਾ ਹੈ ਕਿ ਇਹ ਵੱਡੀ ਕਾਮਯਾਬੀ ਹੈ ਖੜ ਦੇ ਵਿੱਚ ਪੁਲਿਸ ਨੇ 24 ਸਾਊਥ ਅਫਰੀਕਾ ਦੇ ਵਿਅਕਤੀ ਨੂੰ ਕਾਬੂ ਕੀਤਾ ਹੈ ਅੱਗੇ ਪੁੱਛਗਿੱਛ ਜਾਰੀ ਹੈ ਇਹਦਾ ਰਿਮਾਂਡ ਵੀ ਹਾਸਲ ਕੀਤਾ ਜਾ ਰਿਹਾ ਹੈ ਕਿ ਕਿ ਕਿਸ ਵਿਅਕਤੀ ਨੂੰ ਇਹ ਅੱਗੇ ਸਪਲਾਈ ਕਰਦਾ ਸੀ ਫਿਰ ਜਾਂ ਫਿਰ ਇਹ ਕਿੱਥੋਂ ਲੈ ਕੇ ਆਂਦਾ ਸੀ ਇਸ ਤਰੀਕੇ ਦੀ ਪੁੱਛਗਿੱਛ ਐਸਐਸਪੀ ਮੁਹਾਰੀ ਤੇ ਖੜ ਡੀਐਸਪੀ ਵੱਲੋਂ ਕੀਤੀ ਜਾ ਰਹੀ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੁਹਾਰੀ ਦੇ ਵਿੱਚ ਵੱਡੀ ਕੰਮ ਪ੍ਰੈਸ ਕਾਨਫਰੰਸ ਜਿਹੜੀ ਅੱਜ ਐਸਐਸਪੀ ਮੁਹਾਰੀ ਵੱਲੋਂ ਕੀਤੀ ਗਈ ਹੈ ਵੱਡੇ ਖੁਲਾਸੇ ਕੀਤੇ ਗਏ ਨੇ ਤੁਸੀਂ ਵੀ ਸੁਣੋ ਪੂਰੀ ਜਾਣਕਾਰੀ ਪੰਜਾਬ ਦੇ ਵਿੱਚ ਜਿਹੜਾ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਇੱਕ ਚੱਲ ਰਿਹਾ ਹੈਗਾ ਉਹਦੇ ਵਿੱਚ ਮੁਹਾਰੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈਗੀ ਖੜ ਦੇ ਏਰੀਏ ਦੇ ਵਿੱਚ ਇੱਕ ਅਫਰੀਕਨ ਸਟੂਡੈਂਟ ਸੀਗਾ ਨਾਈਜੀਰੀਆ ਦਾ ਏਕੇ ਜ਼ੋਨਾ ਨਾਮ ਤੋਂ ਇਹ ਬੰਦਾ ਹੈਗਾ ਨਾਈਜੀਰੀਅਨ ਇਹਦੇ ਤੋਂ ਜਿਹੜੀ ਹੈਗੀ 540 ਗ੍ਰਾਮ ਕੋਕੇਨ ਰਿਕਵਰ ਕੀਤੀ ਗਈ ਹੈ ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਵੀ 100 ਗ੍ਰਾਮ ਹੈ ਤੇ ਇਹਦੀ ਜਿਹੜੀ ਵੈਲਿਊ ਹੈਗੀ ਆ ਉਹ 5 ਤੋਂ 6 ਕਰੋੜ ਦੇ ਕਰੀਬ ਦੀ ਵੈਲਿਊ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਹੈਗੀ ਹੈ ਇਹਦੇ ਕੋਲ ਬੰਦੇ ਕੋਲ ਕੋਈ ਹਲੇ ਇਸ ਟਾਈਮ ਆਪਣਾ ਪਾਸਪੋਰਟ ਵੀ ਨਹੀਂ ਹੈਗਾ ਇਹ ਵੀਜ਼ਾ ਵੀ ਓਵਰਸਟੇ ਕੀਤਾ ਹੋਇਆ ਹੈ ਤੇ ਇੱਥੇ ਨਸ਼ਿਆਂ ਦਾ ਕੰਮ ਕਰ ਰਿਹਾ ਸੀਗਾ ਟੋਟਲ ਜਿਹੜੀ ਰਿਕਵਰੀ ਸਾਡੇ ਕੋਲ ਹੈਗੀ ਹੈ ਜੀ 540 ਗ੍ਰਾਮ ਕੋਕੇਨ 10000 ਰੁਪਿਆ ਕਰੰਸੀ ਇਹ ਤੋਂ ਮਿਲੀ ਹੈ 8 ਛੋਟੇ ਲਿਫਾਫੇ ਜਿਹੜੇ ਚ ਪਾ ਕੇ ਡਿਸਟ੍ਰਿਬਿਊਟ ਕਰਦੇ ਸੀ ਬਿਲਕੁਲ ਪਲਾਸਟਿਕ ਦੇ ਉਹ ਛੋਟੇ-ਛੋਟੇ ਸਟੀਲ ਦੇ ਚਮਚ ਪੇਪਰ ਰੋਲ ਤੇ ਇੱਕ ਡਿਜੀਟਲ ਪੰਡਾ ਜਿਹੜਾ ਮੈਰਮੈਂਟਲ ਆ ਉਹ ਸਾਰਾ ਕੁਝ ਇਹ ਤੋਂ ਰਿਕਵਰ ਹੋਇਆ ਇਹ ਇੱਥੇ ਜਿਹੜਾ 골ਡਨ ਸਟੇਟ ਹੈ 115 ਸੈਕਟਰ ਚ ਉੱਥੇ 116 ਬੀ ਫਲੈਟ ਨੰਬਰ ਹੈਗਾ ਫਰਸਟ ਫਲੋਰ ਤੇ ਉੱਥੇ ਹੀ ਰਹਿ ਗਿਆ ਸੀਗਾ ਪੁਲਿਸ ਪਾਰਟੀ ਨੂੰ ਜਿਹੜੀ ਇਨਫਾਰਮੇਸ਼ਨ ਸੀਗੀ ਉਸ ਦੇ ਬੇਸ ਤੇ ਅਸੀਂ ਨਾਕਾ ਲਗਾਇਆ ਸੀਗਾ ਉਸ ਤੋਂ ਇਹਦੇ ਕੋਲੋਂ ਜਿਹੜੀ ਟੋਟਲ ਰਿਕਵਰੀ ਹੋਣ ਤੋਂ ਬਾਅਦ ਸਦਰ ਖਰੜ ਪੁਲਿਸ ਸਟੇਸ਼ਨ ਦੇ ਵਿੱਚ ਅਸੀਂ ਐਫ ਆਈ ਆਰ ਇੰਦਰ ਰਜਿਸਟਰ ਕੀਤੀ ਹੈ ਸਰ ਉਹਨਾਂ ਤੋਂ ਕਲ ਵੀ ਇਨਵੈਸਟੀਗੇਸ਼ਨਸ ਆਇਆ ਅੱਜ ਹੀ ਕਰਦਾ ਸੀ ਆ ਕੋਈ ਹੋਰ ਵੀ ਦੇ ਨਾਲ ਨਹੀਂ ਹੋਰ ਵੀ ਇਹਦੇ ਨਾਲ ਆ ਰਹੇ ਆ ਇਹਦੇ ਮੋਬਾਈਲ ਦੀ ਵੀ ਅਸੀਂ ਮਤਲਬ ਇਨਟੈਰੋਗੇਸ਼ਨ ਵੀ ਕੀਤੀ ਹੈ ਤੇ ਨਾਲ ਫਿਜ਼ਿਕ ਜਿਹੜਾ ਮੋਬਾਈਲ ਹੈਗਾ ਉਹਦਾ ਵੀ ਅਸੀਂ ਫੋਰੈਂਸਿਕ ਚੈੱਕ ਕਰ ਰਹੇ ਆ ਤੇ ਹੁਣ ਜਿਹੜੇ ਇਹਦੇ ਅੱਗੇ ਸਾਥੀ ਹੈਗੇ ਆ ਉਹ ਸਾਰੇ ਅੱਗੇ ਜਿਨ੍ਹਾਂ ਤੋਂ ਲਿਆਂਦਾ ਸੀਗਾ ਤੇ ਵੇਚਦਾ ਕਿਹਦੇ ਕਿਹਦੇ ਪਾਸੇ ਸੀਗਾ ਉਹਦੇ ਤੇ ਅਸੀਂ ਹੁਣ ਕੰਮ ਕਰ ਰਹੇ ਹਾਂ ਦੀ ਡਿਮਾਂਡ ਤਾਂ ਲੈ ਲਿਆ ਸੀ ਹਾਂਜੀ ਕਿੰਨੇ ਟਾਈਮ ਤੋਂ ਰਹਿ ਰਹੇ ਸੀ ਸਰ ਕਿੰਨੇ ਰਹਿ ਰਹੇ ਹੋ ਕਾਫੀ ਲੰਬੇ ਸਮੇਂ ਤੋਂ ਇੱਥੇ ਹੀ ਰਹਿ ਰਹੇ ਹੈ ਮਤਲਬ ਭਲੇ ਹਾਲੇ ਹਾਲੇ ਕਿਉਂਕਿ ਇਹਦੀ ਡਾਕੂਮੈਂਟੇਸ਼ਨ ਜਿਹੜੀ ਇਸ ਅਡਰੈਸ ਤੇ ਹੈਗਾ ਉਹ ਤਕਰੀਬਨ 6 ਮਹੀਨੇ ਤੋਂ ਰਹਿ ਰਹੇ ਹੈ ਲੇਕਿਨ ਇੰਡੀਆ ਪਹਿਲਾਂ ਤੋਂ ਹੈ ਕਿਉਂਕਿ ਹਲੇ ਸੀਦਾ ਪਾਸਪੋਰਟ ਇੰਟਰਵਿਊ ਵਗੈਰਾ ਸਾਰੀ ਅਸੀਂ ਇਮੀਗ੍ਰੇਸ਼ਨ ਬਿਊਰੋ ਤੋਂ ਵੀ ਲੈ ਰਹੇ ਆਂ ਵੀ ਸਾਨੂੰ ਕਲੈਰਿਟੀ ਹੋ ਜੇ ਕਿ ਕਦੋਂ ਤੋਂ ਇੰਡੀਆ ਦੇ ਵਿੱਚ ਰਹਿ ਰਹੇ ਤੇ ਇਹਦੇ ਕੰਮ ਨਹੀਂ ਇਹ ਪਹਿਲੇ ਉਸ ਮੈਂ ਕਹਿ ਰਿਹਾ ਨਾ ਵੀ ਡਾਕੂਮੈਂਟੇਸ਼ਨ ਹੈ ਜਿਹੜੀ ਹਲੇ ਸਾਡੀ ਨਹੀਂ ਹੋ ਪਾਰੀ ਕਿਉਂਕਿ ਇਹਦੇ ਪਾਸਪੋਰਟ ਵੀ ਅਵੇਲੇਬਲ ਨਹੀਂ ਹੈਗਾ ਹਾਂਜੀ ਜਿਹੜਾ ਹੈ ਸਟੂਡੈਂਟ ਹਰ ਹੈ ਬਿਲਕੁਲ ਕੰਮ ਇਸ ਦਾ ਬ੍ਰੈਂਚ ਦੇ ਸਟੂਡੈਂਟ ਨਹੀਂ ਉਹੀ ਅਸੀਂ ਹੋਣ ਕਰ ਰਹੇ ਹਾਂ ਜੀ ਇਨਟੈਰੋਗੇਟ ਇਨਟੈਰੋਗੇਟਰ ਦੇ ਅੱਗੇ ਇਨਵੈਸਟਿਗੇਟ ਵੀ ਆਖਿਰਕਾਰ ਕਿਹਨੂੰ ਕਿਹਨੂੰ ਕਰਦਾ ਸੀ ਦੋਨੋਂ ਚੀਜ਼ਾਂ ਦੇਖਣ ਵਾਲੀਆਂ ਐ ਫਾਰਵਰਡ ਬੈਕਵਰਡ ਕਿ ਸਪਲਾਈ ਕਿਨੂੰ ਕਰਦਾ ਸੀ ਤੇ ਲੈ ਕੇ ਕਿੱਥੋਂ ਆਂਦਾ ਸੀ ਜੀ ਫਸਟ ਅਫੈਂਡਰ ਹੈਂਜੀ ਫਸਟ ਅਫੈਂਡਰ ਹਾਂ ਜੀ ਫਸਟ ਸਰ ਇਸ ਤੋਂ ਪਹਿਲਾਂ ਵੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਸਾਹਮਣੇ ਆਈ ਨਹੀਂ ਨਹੀਂ ਹਾਲੇ ਤੱਕ ਕੋਈ ਨਹੀਂ ਆਈ ਹਾਲੇ ਤੱਕ ਉਹ ਲੈ ਕੇ ਆਂਦੇ ਸੀ ਪ੍ਰਾਇਮਰੀ ਉਹ ਹਾਲੇ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੋਈ ਐ ਐਨਸੀਆਰ ਦਿੱਲੀ ਰੀਜਨ ਦਾ ਕੋਈ ਦੱਸ ਰਿਹਾ ਹੈ ਹੁਣ ਜਿਹੜੇ ਅਸੀਂ ਰਿਮਾਂਡ ਦਾ ਲੈ ਲਿਆ ਐਗਜ਼ੈਕਟ ਡਿਟੇਲ ਪਤਾ ਕਰਕੇ ਫਿਰ ਅਸੀਂ ਉਹਨੂੰ ਕਬਰ ਕਰ ਦਿੰਦੇ ਸਰ ਡੁੱਕਰ ਇਨਵੋਲਵਮੈਂਟ ਕੋਈ ਸਾਹਮਣੇ ਆਈ ਹੈ ਨਹੀਂ ਹਾਲੇ ਤੱਕ ਨਹੀਂ ਆਈ ਬਟ ਡੈਫੀਨੇਟਲੀ ਰਿਸਰਾਂ ਦੀਆਂ ਛੋਟੀਆਂ ਛੋਟੀਆਂ ਥੈਲੀਆਂ ਇਹਨੇ ਰੱਖੀਆਂ ਹੋਈਆਂ ਵੇਚਣ ਲਈ ਜ਼ਰਮੈਟੋ ਦੀ ਟੇਪ ਵਗੈਰਾ ਰੱਖੀ ਹੋਈ ਹੈ ਚਮਚ ਹੈਗੇ ਛੋਟੇ ਕੰਡਾ ਉਹ ਡੈਫੀਨਿਟਲੀ ਪੁਆਇੰਟ ਆਫ ਸੇਲ ਤਾਂ ਕਰ ਰਿਹਾ ਸੀਗਾ ਤੇ ਹੁਣ ਕਿਨੂੰ ਕਿਨੂੰ ਕਰ ਚੁੱਕਿਆ ਸੇਲ ਹੋਰ ਕਿੱਥੇ ਕਿੱਥੇ ਸਪਲਾਈ ਕੀਤਾ ਉਹ ਅਸੀਂ ਹੁਣ ਰਿਮਾਂਡ ਦੇ ਦੌਰਾਨ ਇਹਦਾ ਲੱਭਾਂਗੇ ਇਹ ਮੈਟੋ ਵੀ ਕੇਪ ਰੱਖਣ ਦਾ ਕੀ ਮਤਲਬ ਹੈ ਕਿ ਉਹ ਬਹੁਤ ਹੀ ਡਿਸਟਰੀਬਿਊਟਿੰਗ ਨਹੀਂ ਮੈਬੀ ਉਹ ਨੂੰ ਨਹੀਂ ਆਨਲਾਈਨ ਤਾਂ ਨਹੀਂ ਮੈਬੀ ਉਹਦੇ ਤੇ ਉੱਪਰ ਜਿਹੜਾ ਹੁੰਦਾ ਉਹਨੂੰ ਰੈਪ ਕਰਕੇ ਚੰਗੀ ਤਰ੍ਹਾਂ ਮੈਬੀ ਇਹ ਦੇ ਲੈ ਹਾਂਜੀ ਡਿਸਗਾਈਸ ਕਰ ਰਿਹਾ ਹੋਵੇ ਮੇਰਾ ਮਤਲਬ ਇਹ ਵੀ ਹੋ ਸਕਦਾ ਹੈ ਨਾ ਕਿ ਉਹ ਕਾਲਸ ਜਿਹੜੀਆਂ ਹੈ ਜਾਂ ਕੋਈ ਐਪ ਉਹ ਵੈਸੇ ਜਦ ਬਣਾਇਆ ਹੋਏ ਜਿਹਦੇ ਉੱਤੇ ਉਹਨੂੰ ਨਹੀਂ ਹਾਲੇ ਤੱਕ ਇਹਨਾਂ ਇਹਦੇ ਮੋਬਾਈਲ ਤੇ ਜਿੰਨਾ ਕਸੀਂ ਪ੍ਰੀਲੀਮਿਨਰੀ ਦੇਖਿਆ ਕੋਈ ਐਦਾਂ ਦੀ ਐਪ ਵਗੈਰਾ ਨਹੀਂ ਮਿਲੀ ਹੈਗੀ ਸਟਰੀਟਲੀ ਜਿਸ ਕੇਸਸ ਪਕੜਨੇ ਨੇ ਡੈਲੀ ਇਨਫੋਰਸਮੈਂਟ ਵਿੰਗ ਨੇ ਉਹਦੇ ਵਿੱਚੋਂ ਡੇਟਾ ਆਨਲਾਈਨ ਡਿਲੀਵਰੀ ਵਾਲ ਐਪ ਐਬਸੋਲੂਟ ਤੌਰ ਤੇ ਉਹ ਸਾਰੇ ਟਾਈਮ ਹਲੇ ਜਿੰਨੇ ਇਹਦਾ ਮੋਬਾਈਲ ਦੇਖਿਆ ਅਸੀਂ ਉਹਦੇ ਵਿੱਚੋਂ ਕੋਈ ਇਸ ਤਰ੍ਹਾਂ ਦੀ ਨਹੀਂ ਮਿਲੀ ਹੈਗੀ ਜਿਹੜੀ ਆਪਾਂ ਕਹੀਏ ਵੀ ਇਹ ਐਪ ਜਾਂ ਆਨਲਾਈਨ ਸਾਨੂੰ ਦਿਖੇਗੀ ਮੇਬੀ ਇਹਨੇ ਡਿਲੀਟ ਕੀਤੀ ਹੋਵੇ ਜਾਂ ਕੋਈ ਹਾਈਡ ਕਰਕੇ ਰੱਖੀ ਹੋਵੇ ਅਸੀਂ ਜਦੋਂ ਫੋਰੈਂਸਿਕਸ ਕਰਾਂਗੇ ਉਦੋਂ ਉਸ ਤੋਂ ਬਾਅਦ ਵੀ ਕੰਡ ਸਰ ਇਨਵੈਸਟੀਗੇਸ਼ਨ ਜੇ ਕੋਈ ਪਤਾ ਲੱਗਿਆ ਉਹ জব ਕਰਦਾ ਸੀ ਕਿਤੇ ਜਾਂ ਸਿੰਪਲ ਬਸ ਨਹੀਂ ਨਹੀਂ ਇੱਕ ਤਾਂ ਲੈਂਗੁਏਜ ਬੈਰੀਅਰ ਬਹੁਤ ਜ਼ਿਆਦਾ ਇਹਨਾਂ ਨੂੰ ਉਹ ਕਰਨ ਦੀ ਕਿ ਇੰਗਲਿਸ਼ ਵੀ ਬੜੀ ਪ੍ਰੋਬਲਮ ਆਉਂਦੀ ਫਨੋਵੈਂ ਦੀ ਲੈਂਗੁਏਜ ਨਹੀਂ ਆਉਂਦੀ ਉਸ ਕਰਕੇ ਤੇ ਉਹ ਇੱਕ ਵਾਰੀ ਜੇ ਇਹਦੇ ਡਾਕੂਮੈਂਟ ਸਾਨੂੰ ਸਾਰੇ ਰਿਕਵਰ ਹੋ ਜਾਣ ਫਿਰ ਉਹ ਡਾਕੂਮੈਂਟੇਸ਼ਨ ਤੋਂ ਬਾਅਦ ਸਾਨੂੰ ਹੋਰ ਕਲੈਰਿਟੀ ਹੋਣੀ ਹੈ ਕੋਈ ਸੀਕ੍ਰੀਟ ਇਨਫੋਰਮੇਸ਼ਨ ਦੇ ਆਧਾਰ ਤੇ ਜੀ ਸੀਕ੍ਰੀਟ সিম卡ਡ ਦਾ ਪਤਾ ਲੱਗੇ ਸਰ ਕਿਦੇ ਨਾਮ ਤੇ সিম卡ਡ ਨਹੀਂ সিম卡ਡ ਚੈੱਕ ਕਰਨਾ ਬਣਾ ਲੇ ਕੀ ਉਹ ਸਾਰਾ ਕੁਝ ਫੋਰੈਂਸਿਕਸ ਵੀ ਕਰ ਰਹੇ ਆ ਅੱਗੇ ਨਾਲ ਫਲੈਟ ਦੇ ਵਿੱਚ ਵੀ ਨਾਲ ਜਿਹੜੇ ਵੀ ਇਹਨਾਂ ਦੇ ਲੋਕ ਨੇ ਨਹੀਂ ਨਾਲ ਇੱਕ ਦੋ ਫਲੈਟ ਦੀ ਅਸੀਂ ਬਾਅਦ ਚ ਸਰਚ ਕੀਤੀ ਹੈਗੀ ਹੈ ਇੱਕ ਦੋ ਬੰਦੇ ਹੋ ਰਹੇਗੇ ਬਟ ਉਹ ਹਾਲੇ ਸਾਨੂੰ ਕੋਈ ਇਨਵੋਲਵਮੈਂਟ ਇਦਾਂ ਦੀ ਲੱਗੀ ਨਹੀਂ ਉਹਨਾਂ ਦੀ ਕੀ ਹੋਵੇ ਜਾਂ ਨਹੀਂ ਨਹੀਂ ਭਰ ਦੇ ਜੀ ਸਭ ਜਿੰਨੇ ਜੀ ਕਿਰਤ ਕਰਾਈ ਤੇ ਰਹਿਣ ਵਾਸਤੇ ਦੀ ਮਾਨਯੋਗ ਡਿਟੇਜ ਆਪ ਕੋ ਹੁਣ ਵਾਪਸ ਕ੍ਰੀਨਲ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੋ ਗਈ ਹੈ। ਫੌਜ਼ਨ ਇੰਟਰਨੈਸ਼ਨਲ ਤੋਂ ਆਇਆ ਕੀ ਇਸ ਦਾ ਰੂਲ ਜਿਹੜੀ ਕਿਚਨ ਦੇ ਰਾਈਟ ਤੇ ਕੋਈ ਨਹੀਂ ਮਕਾਨ ਮਾਲਕ ਲਈ ਰੂਲ ਹੁੰਦਾ ਹੈ ਤੇ ਉਹਨਾਂ ਨੇ ਜਿਹੜੇ ਨੂੰ ਵੀ ਕਿਰਾਏਦਾਰ ਨੂੰ ਦਤੋਂ ਦੀ ਪੁਲਿਸ ਵੈਰੀਫਿਕੇਸ਼ਨ ਕਰਾਣੀ ਹੈ ਤਾਂ ਨੇਚਰਲੀ ਜੇ ਕੋਈ ਫੋਰਨ ਨੈਸ਼ਨਲ ਨੂੰ ਵੀ ਰੱਖਦਾ ਹੈ ਤਾਂ ਉਹਦਾ ਥਰੂ ਅੰਬੈਸੀਸ ਨੂੰ ਭੇਜਣਾ ਪੈਂਦਾ ਸੀ ਦੱਸਦੇ ਵੀ ਕੀ ਹੈਗਾ ਜਾਂ ਉਹ ਇੱਥੇ ਆ ਕੇ ਕਿਸ ਤਰ੍ਹਾਂ ਦਾ ਐਫਆਰਰ ਉਹਦਾ ਰਿਕਾਰਡ ਲੈਣੇ ਵੀਜ਼ਾ ਮਿਲਿਆ ਹੈਗਾ ਵੀਜ਼ਾ ਮਿਲਣ ਤੋਂ ਬਾਅਦ ਉਹ ਕਿੱਥੇ-ਕਿੱਥੇ ਜੌਬ ਕਰੂਗਾ ਕੀ-ਕੀ ਉਹਦੀਆਂ ਕੰਡੀਸ਼ਨਸ ਆ ਉਹ ਫਿਰ ਸਾਰੀਆਂ ਚੈੱਕ ਕਰਦੇ ਆ। ਇਹਦੀ ਤਾਂ ਗੱਲ ਹੈ ਕਿ ਜਦੋਂ ਨਾਲ ਕੁਝ ਖਾਲੇ ਕਰਾਂਗੇ ਤਾਂ ਕੱਲ ਦੀ ਤਾਂ ਗੱਲਾਂ ਨੇ ਰਿਮਾਂਡ ਲਿਆ ਖਾਲੇ ਦੀ ਅਸੀਂ ਗੱਲ ਕਰ ਲਈਏ ਪੂਰਾ ਹੱਬ ਹੈ। ਜੀ ਫਰੈਂਡ ਸਪੀਜੀ